ਕਾਰ ਬਾਜ਼ਾਰ ਪਾਤੜਾਂ ਵਿੱਚ ਕੰਮ ਕਰਦੇ ਕਾਰ ਡਰਾਈਵਰਾਂ ਨੇ ਪਾਤੜਾਂ ਬਾਈਪਾਸ ਤੇ ਲਗਾਇਆ ਧਰਨਾ। ਪਾਤੜਾਂ ਦੇ ਡੀਲਰ ਦੇ ਵੱਲੋਂ ਇੱਕ ਇਨੋਵਾ ਕਾਰ, ਜਿਸ ਨੂੰ ਦੋ ਹਜ਼ਾਰ ਨੌਂ ਦੇ ਵਿੱਚ ਕਿਸੇ ਵਿਅਕਤੀ ਨੂੰ ਵੇਚ ਦਿੱਤਾ ਸੀ, ਪਰੰਤੂ ਇਸ ਗੱਡੀ ਦੀ ਐਨਓਸੀ ਉਸ ਸਮੇਂ ਡੀਲਰ ਪਾਸ ਕੰਮ ਕਰਦੇ ਡਰਾਈਵਰ ਦੇ ਨਾਮ ਤੇ ਲਈ ਗਈ ਸੀ। ਉਸ ਸਮੇਂ ਡੀਲਰ ਦੇ ਵੱਲੋਂ ਵੇਚੀ ਗਈ ਕਾਰ ਬਿਨਾਂ ਨਾਮ ਟਰਾਂਸਫਰ ਕਰਵਾਏ ਅੱਗੇ ਦੀ ਅੱਗੇ ਵਿਕਦੀ ਗਈ, ਤਾਂ ਕੁਝ ਦਿਨ ਪਹਿਲਾਂ ਇਸ ਗੱਡੀ ਦੁਆਰਾ ਕੀਤੀ ਡਕੈਤੀ ਦੇ ਵਿੱਚ ਕਾਬੂ ਆਉਣ ਤੋਂ ਬਾਅਦ ਰਿਕਾਰਡ ਦੇ ਵਿੱਚ ਗੱਡੀ ਪਾਤੜਾਂ ਦੇ ਡਰਾਈਵਰ ਦੇ ਨਾਮ ਹੋਣ ਤੇ ਪੁਲਿਸ ਦੇ ਵੱਲੋਂ ਇਸ ਦੀ ਪੜਤਾਲ ਦੇ ਲਈ ਡਰਾਈਵਰ ਨੂੰ ਤਲਬ ਕਰ ਲਿਆ, ਜਿਸ ਦੇ ਵਿਰੋਧ ਅਣਮਿੱਥੇ ਸਮੇਂ ਲਈ ਧਰਨਾ ਲਾ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਸਾਡਾ ਇਹ ਕਾਰ ਬਾਜ਼ਾਰ ਵਾਸਤੇ ਧਰਨਾ ਲੱਗਿਆ ਸਰ। ਸਾਡਾ ਇਹ ਧਰਨਾ ਇਹ ਹੈ ਜੀ, ਸਾਡੇ ਮੁੰ- ਸਾਡੇ ਡਰਾਈਵਰਾਂ ਦੇ ਨਾਂ ਦੇ ਨੰਬਰ ਲਵਾਏ ਜਾਂਦੇ ਨੇ, ਬਿਨਾਂ ਪੁੱਛੇ ਨੰਬਰ ਲਵਾਏ ਜਾਂਦੇ ਨੇ ਜੀ। ਜਦੋਂ ਕੋਈ ਵੀ ਮਸਲਾ ਹੋ ਜਾਂਦਾ ਜਾਂ ਡਕੈਤੀ ਹੋ ਜਾਂਦੀ, ਐਕਸੀਡੈਂਟ ਹੋ ਜਾਂਦਾ, ਡਰਾਈਵਰ ਤੇ ਮਸਲਾ ਆਉਂਦਾ, ਤਾਂ ਉਦੋਂ ਨੰਬਰ ਨਾ ਤਾਂ ਨੰਬਰ ਲਵਾਉਣ ਵਾਲਾ ਸਾਹਮਣੇ ਆਵੇ, ਨਾ ਜਿਹਨੇ ਗੱਡੀ ਵੇਚੀ ਹੁੰਦੀ ਹੈ ਨਾ ਉਹ ਸਾਹਮਣੇ ਆਵੇ ਜੀ।
ਹੁਣ ਕੀ ਮਾਮਲਾ ਨਵਾਂ?
ਹੁਣ ਮਾਮਲਾ ਸਾਡਾ ਇਹ ਹੈ ਜੀ, ਇਹ ਬਾਈ ਦੇ ਨਾਂ ਦਾ ਨੰਬਰ ਲੱਗਿਆ ਹੋਇਆ ਸੀ ਜੀ।
ਇਹਦਾ ਨਾਮ ਦੱਸੋ ਬਾਰਾ।
ਇਹਦਾ ਨਾਮ ਹੈਗਾ ਜੀ ਨਿੱਕੂ, ਇੰਦਰਜੀਤ ਨਿੱਕੂ ਕਹਿੰਦੇ ਨੇ ਜੀ ਇਹਨੂੰ, ਠੀਕ ਹੈ ਜੀ। ਪਿੰਡ ਇਹਦਾ ਰਤਾਲ ਹੈ, ਠੀਕ ਹੈ ਸਰ। ਇਹਨਾਂ ਦੇ ਨਾਂ ਦਾ ਨੰਬਰ ਲੱਗਿਆ ਸੀ ਦੋ ਹਜ਼ਾਰ ਨੌਂ ਦੇ ਵਿੱਚ। ਹੁਣ ਉਹ ਗੱਡੀ ਨਾਲ ਹੋ ਗਈ ਡਕੈਤੀ ਜੀ। ਹੁਣ ਸਾਰਾ ਮਾਮਲਾ ਰਿਹਾ ਤੇ ਜੀ ਬਿਨਾਂ ਇਹ ਹੈਗਾ ਗਰੀਬ ਬੰਦਾ ਬਹੁਤ ਜੀ, ਇਹ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ ਕਿਸੇ ਵੀ। ਡੀਲਰ ਨੇ ਗੱਡੀ ਇਹਦੇ ਨਾਂ ਕਰਾਤੀ ਜੀ, ਨੰਬਰ ਲਵਾਤਾ ਇਹਨਾਂ ਦੇ ਨਾਮ ਦਾ। ਗੱਡੀ ਵੇਚੀ ਸੀ ਜੀ ਮੋਗੇ, ਮੋਗੇ ਤੋਂ ਮੋਗੇ ਤੋਂ ਅੱਗੇ ਤੋਂ ਅੱਗੇ ਵਿਕ ਗਈ ਜੀ ਗੱਡੀ, ਦੋ ਤਿੰਨ ਜਗ੍ਹਾ ਤੇ ਇਕੱਲੇ ਸਟਾਂਪ ਤੀ ਜੀ, ਟਰਾਂਸਫਰ ਨਹੀਂ ਕਰਵਾਈ ਜੀ। ਡੀਲਰਾਂ ਨੇ ਕੋਈ ਰਿਸਪੌਂਸਿਬਿਲਟੀ ਨਹੀਂ ਸਮਝੀ ਨਾਮ ਕਰਵਾਉਣ ਦੀ ਜੀ।
ਕੌਣ ਜ਼ਿੰਮੇਵਾਰ ਹੈ ਇਹਦਾ ਹੁਣ?
ਹੁਣ ਇਹਦਾ ਜ਼ਿੰਮੇਵਾਰ ਜੀ ਡੀਲਰ ਹੈ ਜਿਹਨੇ ਗੱਡੀ ਵੇਚੀ ਹੈ ਜੀ, ਤੇ ਦੂਜਾ ਜ਼ਿੰਮੇਵਾਰ ਹੈਗਾ ਜੀ ਜਿਹਨੇ ਨੰਬਰ ਲਵਾਇਆ ਬਿਨਾਂ ਪੁੱਛੇ ਜੀ।
ਤੇ ਉਹ ਅੱਗੇ ਨਹੀਂ ਆ ਰਹੇ ਹੁਣ।
ਉਹ ਹੁਣ ਅੱਗੇ ਨਹੀਂ ਆ ਰਿਹਾ ਜੀ। ਇਹ ਵਿਚਾਰਾ ਗਰੀਬ ਬੰਦਾ ਫਸਿਆ ਹੈ, ਸਤਾਰਾਂ ਲੱਖ ਦੀ ਡਕੈਤੀ ਹੋ ਗਈ ਗੱਡੀ ਨਾਲ ਜੀ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਮਿਲੇ ਆ ਜਾ ਕੇ ਮੋਗੇ ਜੀ, ਉਹਨਾਂ ਨੇ ਇੱਕੇ ਗੱਲ ਕਹੀ ਹੈ, ਭਾਈ ਅੱਜ ਦੀ ਘੜੀ ਆਨਲਾਈਨ ਇਹਦੇ ਨਾਮ ਹੈ ਤਾਂ ਮੁਜਰਮ ਇਹੀ ਹੈ। ਸਾਡੀ ਅਸੀਂ ਇਨਸਾਫ ਦੀ ਮੰਗ ਕਰਦੇ ਜੀ, ਸਾਨੂੰ ਇਨਸਾਫ ਚਾਹੀਦਾ, ਜਿਵੇਂ ਮਰਜ਼ੀ ਚਾਹੀਦਾ।
ਹੁਣ ਕੀ ਮੰਗ ਕਰਦੇ ਹੋ?
ਉਰੇ ਜਿਹੜਾ ਕਾਰ ਬਾਜ਼ਾਰ ਕਰ ਰਹੇ ਨੇ ਜੀ ਲੋਕ, ਡਰਾਈਵਰਾਂ ਦੇ ਨਾਂ ਦੇ ਨੰਬਰ ਲਵਾਉਂਦੇ ਨੇ, ਡਰਾਈਵਰਾਂ ਦੇ ਨਾਂ ਦੀ ਐਨਓਸੀਆਂ ਨਿਕਲਦੀਆਂ ਨੇ ਜੀ। ਜੇ ਕੋਈ ਡਕੈਤੀ ਹੋ ਜਾਂਦੀ ਤਾਂ ਡਰਾਈਵਰ ਜ਼ਿੰਮੇਵਾਰ, ਕੱਲ੍ਹ ਨੂੰ ਕੋਈ ਚੋਰੀ ਡਕੈਤੀ ਹੋਊਗੀ ਜੀ, ਕੋਈ ਗੱਡੀ ਭਜਾ ਕੇ ਲੈ ਜਾਂਦਾ ਤਾਂ ਡਰਾਈਵਰ ਜ਼ਿੰਮੇਵਾਰ ਜੀ। ਅਸੀਂ ਤਾਂ ਮਰੇ ਪਏ ਆ ਜੀ ਜਮੀ ਬਿਲਕੁਲ ਜੀ। ਅਸੀਂ ਤਾਂ ਸਰਕਾਰ ਤੋਂ ਸਰਕਾਰ ਤੋਂ ਵੀ ਸਾਰੇ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਜਿਵੇਂ ਮਰਜ਼ੀ ਦਿਵਾਇਆ ਜਾਵੇ ਜੀ।
ਜੇ ਇਨਸਾਫ ਨਾ ਮਿਲੇ ਇਹਨੂੰ ਆਉਣ ਵਾਲੇ ਸਮੇਂ 'ਚ?
ਅਸੀਂ ਜਿੰਨਾ ਟਾਈਮ ਇਨਸਾਫ ਨਹੀਂ ਮਿਲਦਾ ਜੀ, ਅਸੀਂ ਧਰਨੇ ਤੇ ਹੀ ਬੈਠਾਂਗੇ ਜੀ।
ਮੇਰਾ ਨਾਮ ਇੰਦਰਜੀਤ ਰਾਮ ਹੈ ਜੀ। ਮੈਂ ਕਾਰ ਬਾਜ਼ਾਰ ਦੇ ਵਿੱਚ ਦੋ ਹਜ਼ਾਰ ਨੌਂ ਦੇ ਵਿੱਚ, ਮੈਨੂੰ ਕੁਝ ਨਹੀਂ ਪਤਾ ਕਿਹਦੀ ਗੱਡੀ ਹੈ ਜੀ, ਕਿਹਨੇ ਨੰਬਰ ਲਵਾਇਆ, ਕਿਹਦੀ ਕਿਹਨੇ ਕੁਝ ਕੀਤਾ, ਪ੍ਰੂਫ ਕਿੱਥੋਂ ਲਿਆਂਦਾ, ਮੈਨੂੰ ਕੁਝ ਨਹੀਂ ਪਤਾ।
ਹੁਣ ਤੁਹਾਨੂੰ ਕੀ ਨੋਟਿਸ ਆਇਆ ਤੁਹਾਨੂੰ ਪੁਲਿਸ ਵੱਲੋਂ ਕੀ ਨੋਟਿਸ ਆਇਆ ਤੁਹਾਨੂੰ?
ਮੈਨੂੰ ਤਾਂ ਜੀ ਅੱਗੇ ਤੋਂ ਅੱਗੇ ਫੋਨ ਆਏ ਨੇ, ਸਰਪੰਚ ਦੇ ਥਰੂ ਫੋਨ ਆਇਆ ਵੀ ਆਹ ਮੁੰਡਾ ਇੰਦਰਜੀਤ ਰਾਮ ਤੁਹਾਡੇ ਡੇਰੇ ਦਾ? ਕਹਿੰਦਾ ਹਾਂਜੀ। ਕਹਿੰਦਾ ਐਂ ਕਰਕੇ ਗੱਲ ਹੋਈ। ਫਿਰ ਮੈਨੂੰ ਆਇਆ ਫੋਨ ਆਇਆ ਜੀ, ਕਹਿੰਦਾ ਵੀ ਪੇਸ਼ ਹੋਣਾ ਪਊਗਾ ਤੁਹਾਨੂੰ ਥਾਣੇ 'ਚ। ਮੈਂ ਕਿਹਾ ਜੀ ਸਰ ਗੱਲਬਾਤ ਕੀ ਹੈ? ਕਹਿੰਦਾ ਤੇਰੇ ਨਾਂ ਦਾ ਪਰਚਾ ਕੱਟਿਆ ਜਾਊਗਾ। ਮੈਨੂੰ ਜਦ ਮੈਂ ਪੰਜ ਚਾਰ ਦਿਨ ਫਰਾਰ ਰਿਹਾ ਘਰੋਂ ਜੀ, ਮੈਂ ਕਾਰ ਬਾਜ਼ਾਰ ਦੇ ਵਿੱਚ ਆਂਦਾ ਰਿਹਾ, ਕਿਸੇ ਨੇ ਮੇਰੀ ਨਹੀਂ ਗ- ਗੱਲ ਸੁਣੀ।
ਠੀਕ ਹੈ ਜੀ। ਉਸ ਤੋਂ ਬਾਅਦ ਚ ਮੈਂ ਪ੍ਰਧਾਨ ਲਵੇ ਗਿਆ, ਪ੍ਰਧਾਨ ਨੇ ਵੀ ਨਹੀਂ ਫੋਨ ਕੀਤਾ, ਕੋਈ ਵੀ ਗੱਲਬਾਤ ਨਹੀਂ ਕੀਤੀ ਇਹਨਾਂ ਨੇ ਜੀ। ਉਸ ਤੋਂ ਬਾਅਦ ਚ ਮੈਂ ਇਹਨਾਂ ਨੂੰ ਬੰਦਿਆਂ ਨੂੰ ਲਿਆ, ਐਸਆਈ ਦਾ ਮੈਨੂੰ ਫੋਨ ਆ ਗਿਆ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ, ਧਾਲੀਵਾਲ ਥਾਣੇ ਚੋਂ, ਕਹਿੰਦਾ ਤੇਰੇ ਤੇ ਵੀ ਤੈਨੂੰ ਸ- ਅੰਦਰ ਕੀਤਾ ਜਾਊਗਾ, ਜੇਲ੍ਹ ਹੋਊਗੀ ਤੈਨੂੰ, ਸਤਾਰਾਂ ਲੱਖ ਦੀ ਲੁੱਟ ਖੋਹ ਕੀਤੀ ਹੈ ਤੇਰੀ, ਗ- ਤੂੰ ਕਹਿੰਦਾ ਵੀ। ਮੈਂ ਕਿਹਾ ਜੀ ਸਰ ਕੋਈ ਚੱਕਰ ਨਹੀਂ, ਮੈਨੂੰ ਪੰਜ ਚਾਰ ਦਿਨਾਂ ਦਾ ਟਾਈਮ ਦਿਓ। ਪੰਜ ਚਾਰ ਦਿਨਾਂ ਦੇ ਵਿੱਚ ਅਸੀਂ ਸਾਡਾ ਅੱਜ ਬਾਰਾਂ ਦਿਨ ਹੋ ਗਏ, ਮੇਰਾ ਮਸਲਾ ਕੋਈ ਹੱਲ ਨਹੀਂ ਹੋਇਆ ਜੀ।
ਕੀ ਮੰਗ ਕਰਦਾ?
ਮੰਗ ਆਹੀ ਕਰਦਾ ਜੀ ਵੀ ਬੰਦਾ ਸਾਹਮਣੇ ਅੱਜ ਕਿਹਦੀ ਗੱਡੀ ਹੈ, ਕਿਹਨੇ ਵੇਚੀ ਹੈ ਜੀ, ਮੈਨੂੰ ਤਾਂ ਕੁਝ ਪਤਾ ਨਹੀਂ, ਮੇਰਾ ਗਰੀਬ ਬੰਦਾ ਮਾਰਿਆ ਗਿਆ ਜੀ।
Jagdish Rai Pappu ji, President Car Dealer Association, All India Car Dealer Association Punjab. ਇਹ ਦੋ ਹਜ਼ਾਰ ਨੌਂ ਚ ਇੱਕ ਡਰਾਈਵਰ ਦੇ ਨਾਮ ਤੇ ਨੰਬਰ ਲਵਾਇਆ ਗਿਆ। ਉਹ ਗੱਡੀ ਕਈ ਜਗ੍ਹਾ ਵਿਕ ਵਿਕ ਚੁੱਕੀ ਹੈ, ਜਿਹੜੀ ਆਨਲਾਈਨ ਟ੍ਰਾਂਸਫਰ ਨਹੀਂ ਹੋਈ, ਉਹ ਵੈਸੇ ਟ੍ਰਾਂਸਫਰ ਹੋਈ ਹੋਈ ਹੈ, ਮੈਨੂਅਲ ਟ੍ਰਾਂਸਫਰ ਹੋਈ ਹੋਈ ਹੈ। ਉਹਦੀ ਵੈਰੀਫਿਕੇਸ਼ਨ ਲੈ ਕੇ ਅ, ਗੁਰਦਾਸਪੁਰ ਥਾਣੇ 'ਚ ਅਸੀਂ ਦੇ ਆਏ। ਬਾਕੀ ਦਾ ਡਰਾਈਵਰ ਕੋਈ ਬਾਹਰਲੇ ਨਹੀਂ ਹੈਗੇ, ਸਾਡੇ ਬੱਚੇ ਨੇ, ਸਾਡੇ ਨਾਲ ਸ- ਇਹਨਾਂ ਤੋਂ ਬਿਨਾਂ ਸਾਡਾ ਨਹੀਂ ਕੰਮ ਚੱਲਦਾ ਹੈਗਾ। ਇਹਨਾਂ ਦੇ ਨਾਲ ਖੜੇ ਆ। ਦਸ ਦਿਨਾਂ ਦਾ ਟਾਈਮ ਕਿਹਾ ਇਹਨਾਂ ਨੂੰ। ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ। ਕਮੇਟੀ 'ਚ ਆਪਾਂ ਜਿਹੜੇ ਵੀ ਡਰਾਈਵਰਾਂ ਤੇ- ਜਿਹੜੇ ਵੀ ਦੁਕਾਨਾਂ ਤੇ ਮੁੰਡਾ ਡਰਾਈਵਰ ਰਹਿ ਕੇ ਗਿਆ, ਉਹਨਾਂ ਦਾ ਰਿਕਾਰਡ ਚੈੱਕ ਕਰਾਂਗੇ। ਇਹ ਜਿਹੜਾ ਵੀ ਦੋਸ਼ੀ ਹੈ, ਉਹਨੂੰ ਕਿਸੇ ਵੀ ਰੂਪ 'ਚ ਲੈ ਕੇ ਖੜਕਾਵਾਂਗੇ ਜਾਂ ਸਮਝਾਵਾਂਗੇ ਜਾਂ ਕੋਈ ਜੁਰਮਾਨਾ ਲਾਇਆ ਜਾਊਗਾ ਵੀ ਕਿਉਂ ਨਹੀਂ ਗੱਡੀ ਟ੍ਰਾਂਸਫਰ ਕਰਾਈ ਗਈ। ਇਹਨਾਂ ਦਾ ਮਸਲਾ ਹੱਲ ਹੋਊਗਾ। ਦਸ
ਇਹ ਡਰਾਈਵਰ ਦਾ ਕਸੂਰਵਾਰ ਹੈਗਾ ਕਿ ਨਾ ਹੈਗਾ ਇਹਦਾ?
ਡਰਾਈਵਰਾਂ ਦਾ ਕੀ ਕਸੂਰ ਹੈ ਜੀ? ਡਰਾਈਵਰ ਮਾਲਕ ਦੇ ਨੌ ਮਾਸ ਦਾ ਰਿਸ਼ਤਾ ਹੁੰਦਾ ਹੈ। ਇਹਨਾਂ ਦਾ ਕੋਈ ਕਸੂਰ ਨਹੀਂ। ਜੋ ਅਸੀਂ ਕਹਿੰਦੇ ਆ, ਇਹ ਸਾਈਨ ਕਰ ਦਿੰਦੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਹੜੀ ਦਿੱਕਤ ਆਈ ਹੈ, ਇਹਨਾਂ ਦੇ ਨਾਲ ਖੜੇ ਆ, ਚਾਹੇ ਉਹ ਦੇਖੀ ਵੀਹ ਹਜ਼ਾਰ ਰੁਪਏ ਲੱਗੇ, ਚਾਹੇ ਪੰਜਾਹ ਹਜ਼ਾਰ ਰੁਪਏ ਲੱਗੇ, ਚਾਹੇ ਲੱਖ ਰੁਪਏ ਲੱਗੇ, ਇਹਨਾਂ ਨੂੰ ਵਿਸ਼ਵਾਸ ਦਵਾ।
ਕਾਰ ਬਾਜ਼ਾਰ ਨਾਲ ਹੈ?
ਕਾਰ ਬਾਜ਼ਾਰ ਬਿਲਕੁਲ ਨਾਲ ਹੈ ਜੀ, ਇਹਨਾਂ ਤੋਂ ਬਿਨਾਂ ਸਾਡਾ ਨਹੀਂ ਕੰਮ ਚੱਲਦਾ।
ਤੁਹਾਡਾ ਨਾਂ ਤੇ ਉਹਦਾ।